ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਸਿੱਖ ਪੰਥ ਦੇ ਰੋਸ਼ਨ ਦਿਮਾਗ, ਸਿੱਖ ਸਟੂਡੈਂਟ ਫੈਡਰੇਸ਼ਨ ਦੇ ਸਿਰ ਕੱਢਵੇਂ ਆਗੂ ਭਾਈ ਹਰਮੰਦਰ ਸਿੰਘ ਸੰਧੂ, ਜਿਨ੍ਹਾਂ ਦਾ ਕਾਤਲ 24 ਜਨਵਰੀ 1990 ਨੂੰ ਉਹਨਾਂ ਦੇ ਗ੍ਰਹਿ ਵਿਖੇ ਦੋ ਅਣਪਛਾਤੇ ਖਾੜਕੂਆਂ ਵੱਲੋਂ ਕੀਤਾ ਗਿਆ ਤੇ ਹਰਮੰਦਰ ਸਿੰਘ ਸੰਧੂ ਦੇ ਕਾਤਲ ਦੀ ਜ਼ਿੰਮੇਵਾਰੀ ਜਿਨ੍ਹਾਂ ਨੇ ਲਈ ਸੀ, ਉਹਨਾਂ ਦੇ ਵਿੱਚ ਭਾਈ ਦਲਜੀਤ ਸਿੰਘ ਬਿੱਟੂ, ਸਿੱਖ ਸਟੂਡੈਂਟ ਫੈਡਰੇਸ਼ਨ, ਭਾਈ ਸੁਖਦੇਵ ਸਿੰਘ ਬੱਬਰ, ਪਰਮਜੀਤ ਸਿੰਘ ਪੰਜਵੜ, ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਇਹਨਾਂ ਵੱਡੇ ਖਾੜਕੂਆਂ ਦੇ ਜਿਹੜੇ ਨਾਮ ਸੀ, ਉਹ ਸਰਦਾਰ ਅਜਮੇਰ ਸਿੰਘ ਜੀ ਨੇ ਖਾੜਕੂ ਲਹਿਰਾਂ ਦੇ ਅੰਗ ਸੰਗ ਇੱਕ ਉਹਨਾਂ ਦੀ ਕਿਤਾਬ ਆਈ ਹੈ, ਇਹਦੇ ਵਿੱਚ ਦੋਸਤੋ ਉਹਨਾਂ ਨੇ ਲਿਖੇ ਹਨ। ਮੈਂ ਸਰਦਾਰ ਹਰਮੰਦਰ ਸਿੰਘ ਸੰਧੂ ਦੀ ਨਿੱਜੀ ਤੌਰ ਤੇ ਭਾਵੇਂ ਉਹਨਾਂ ਦੇ ਦਰਸ਼ਨ ਨਹੀਂ ਕਰ ਸਕਿਆ ਉਮਰ ਛੋਟੀ ਹੋਣ ਕਰਕੇ, ਪਰ ਉਹਨਾਂ ਦੀ ਜਿਸ ਤਰ੍ਹਾਂ ਕਿਤਾਬ ਪੜ੍ਹੀ ਹੈ ਜਾਂ ਜਿਸ ਤਰ੍ਹਾਂ ਉਹਨਾਂ ਦੇ ਬਾਰੇ ਇਤਿਹਾਸ ਦੇ ਵਿੱਚੋਂ ਪੜ੍ਹਿਆ ਲਿਖਿਆ ਹੈ, ਉਹਨਾਂ ਨੂੰ ਰੋਸ਼ਨ ਦਿਮਾਗ ਆਖਿਆ ਜਾਂਦਾ ਸੀ ਤੇ ਉਹਨਾਂ ਦੀ ਪਿੱਛੇ ਜਿਹੇ ਉਹ ਕਿਤਾਬ ਵੀ ਆਈ ਸੀ। ਦੋਸਤੋ, ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬੜਾ ਨੇੜੇ ਸੀ ਹਰਮੰਦਰ ਸਿੰਘ ਸੰਧੂ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਉਹਨਾਂ ਨੂੰ ਬੜਾ ਪਿਆਰ ਕਰਦੇ ਸੀ। ਉਹ ਆਮ ਹੀ ਜਿਹੜੀਆਂ ਹਜੇ ਵੀ ਵੀਡੀਓ ਨੈੱਟ ਤੇ ਪਈਆਂ, ਉਹਨਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਹਰਮੰਦਰ ਸਿੰਘ ਸੰਧੂ ਨੂੰ ਉਹ ਕਿੰਨਾ ਪਿਆਰ ਕਰਦੇ ਸੀ। ਕਿਸ ਤਰ੍ਹਾਂ ਅੰਗਰੇਜ਼ੀ ਤੋਂ ਪੰਜਾਬੀ ਦਾ ਉਲੱਥਾ ਕਰਕੇ ਬਾਹਰੋਂ ਆਏ ਪੱਤਰਕਾਰਾਂ ਨੂੰ ਜਾਂ ਬਾਹਰਲੇ ਬੰਦਿਆਂ ਨੂੰ ਦੱਸਣਾ, ਇਹ ਹਰਮੰਦਰ ਸੰਧੂ ਦਾ ਜ਼ਿਆਦਾ ਕੰਮ ਸੀ। ਬੜੇ ਚੰਗੇ ਪੜ੍ਹੇ ਲਿਖੇ ਫੈਡਰੇਸ਼ਨ ਦੇ ਜਨਰਲ ਸਕੱਤਰ ਸੀ। ਜਦੋਂ 1984 ਦੇ ਵਿੱਚ ਅਟੈਕ ਹੋਇਆ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸ਼ਹੀਦ ਹੋ ਗਏ, ਉਦੋਂ ਹਰਮੰਦਰ ਸਿੰਘ ਸੰਧੂ ਜੀ ਗ੍ਰਿਫਤਾਰ ਹੋ ਗਏ ਸੀ ਫੈਡਰੇਸ਼ਨ ਦੇ ਆਗੂਆਂ ਦੇ ਨਾਲ ਦੋਸਤੋ। ਉਸ ਤੋਂ ਬਾਅਦ 1990 ਦੇ ਹੀ ਲਗਭਗ ਉਹ ਜੇਲ੍ਹ ਦੇ ਵਿੱਚੋਂ ਬਾਹਰ ਆਏ ਸੀ, ਕਿਉਂਕਿ ਪਹਿਲਾਂ ਬੀਪੀ ਸਿੰਘ ਪ੍ਰਧਾਨ ਮੰਤਰੀ ਬਣਿਆ, ਫਿਰ ਚੰਦਰ ਸ਼ੇਖਰ। ਉਦੋਂ ਇਹਨਾਂ ਦੇ ਨਾਲ ਗੱਲਬਾਤ ਦੇ ਜਿਹੜੇ ਸੁਨੇਹੇ ਸੀ ਜੇਲ੍ਹ ਦੇ ਵਿੱਚ ਇਹਨਾਂ ਨੂੰ ਲੱਗਣ ਲੱਗ ਗਏ ਸੀ, ਚਾਹੇ ਭਾਈ ਮਨਜੀਤ ਸਿੰਘ ਹੋਵੇ, ਉਹ ਵੀ ਫੈਡਰੇਸ਼ਨ ਨਾਲ ਸੰਬੰਧਿਤ ਸੀ, ਭਾਈ ਅਮਰੀਕ ਸਿੰਘ ਦੇ ਭਰਾ, ਅੱਜ ਵੀ ਜਿਉਂਦੇ ਐ, ਤੇ ਭਾਵੇਂ ਹਰਮੰਦਰ ਸਿੰਘ ਸੰਧੂ ਹੋਵੇ।
ਤੇ ਦੋਸਤੋ, ਜਿਹੜਾ ਕਤਲ ਦਾ ਇਹਦੇ ਵਿੱਚ ਕਾਰਨ ਹੈ, ਮੈਂ ਅੱਜ ਇਸ ਵੀਡੀਓ ਦੇ ਵਿੱਚ ਤਾਂ ਕਰਕੇ ਬਣਾਉਣ ਲੱਗਿਆ। ਇਹ ਇਲਜ਼ਾਮ ਖਾੜਕੂਆਂ ਤੇ ਲੱਗਦਾ, ਦੋਸ਼ ਲੱਗਦਾ ਹੈ ਕਿ ਉਹਨਾਂ ਨੇ ਇੰਨੇ ਸੂਝਵਾਨ, ਰੋਸ਼ਨ ਦਿਮਾਗ ਇੱਕ ਨੌਜਵਾਨ ਨੂੰ ਕਿਉਂ ਮਾਰਿਆ? ਕੀ ਉਹਨਾਂ ਦੀ ਕੋਈ ਨਿੱਜੀ ਕਿੜ ਕੱਢਣ ਵਾਸਤੇ, ਜਾਂ ਉਹਨਾਂ ਦਾ ਨਾਮ ਵੱਡਾ ਹੋ ਗਿਆ ਸੀ ਹਰਮੰਦਰ ਸੰਧੂ ਦਾ, ਉਹਨਾਂ ਤੋਂ ਝੱਲਿਆ ਨਹੀਂ ਗਿਆ, ਸਰੀਕੇਬਾਜ਼ੀ ਸੀ, ਜਾਂ ਉਹਨਾਂ ਨੂੰ ਕੋਈ ਸ਼ੱਕ ਕਿਸੇ ਤਰ੍ਹਾਂ ਦਾ ਹੋ ਗਿਆ ਸੀ ਕਿ ਉਹ ਸਰਕਾਰ ਨਾਲ ਮਿਲੇ ਹੋਏ ਆ? ਇਸ ਤਰ੍ਹਾਂ ਦਾ ਦੋਸਤੋ ਇਹਦੇ ਵਿੱਚ ਜਿਹੜਾ ਦੇਖਣ ਦੇ ਵਿੱਚ ਆਇਆ ਹੈ, ਅਜਮੇਰ ਸਿੰਘ ਨੇ ਵੀ ਆਪਣੀ ਕਿਤਾਬ ਖਾੜਕੂਆਂ ਦੇ ਅੰਗ ਸੰਗ ਦੇ ਵਿੱਚ ਉਹਨੇ ਦੋਸਤੋ ਚਾਰ ਕਾਰਨ ਲਿਖੇ ਆ ਵੱਡੇ। ਕਹਿੰਦੇ ਹਰਮੰਦਰ ਸਿੰਘ ਸੰਧੂ ਨੂੰ ਮਾਰਨ ਦੇ ਚਾਰ ਕਾਰਨ ਸੀ। ਨੰਬਰ 1 ਦੇ ਉੱਤੇ ਕਹਿੰਦੇ ਹਰਮੰਦਰ ਸਿੰਘ ਸੰਧੂ ਸਰਕਾਰੀ ਏਜੰਸੀਆਂ ਦਾ ਬੰਦਾ ਸੀ। ਦੋਸਤੋ, ਭਾਵ ਏਜੰਸੀਆਂ ਨਾਲ ਮਿਲਿਆ ਹੋਇਆ ਸੀ, ਏਜੰਸੀਆਂ ਦਾ ਬੰਦਾ ਸੀ। ਜਦੋਂ ਉਹਨਾਂ ਨੇ ਏਜੰਸੀਆਂ ਦਾ ਬੰਦਾ ਕਹਿ ਹੀ ਦਿੱਤਾ, ਇਹਦਾ ਮਤਲਬ ਉਹ ਏਜੰਸੀਆਂ ਵਾਸਤੇ ਕੰਮ ਕਰਦਾ ਸੀ। ਤੇ ਜਿਹੜਾ ਦੂਜਾ ਕਾਰਨ ਹੈ, ਉਹਨਾਂ ਨੇ ਲਿਖਿਆ ਕਿ ਖਾੜਕੂ ਲਹਿਰ ਦੇ ਅੰਦਰ ਅਨੇਕਾਂ ਧੜੇਬੰਦਕ ਕਤਲ ਹੋਏ। ਕਹਿੰਦੇ ਉਹਨਾਂ ਕਤਲਾਂ ਦੇ ਵਿੱਚ ਹਰਮੰਦਰ ਸੰਧੂ ਦੀ ਜਿਹੜੀ ਸ਼ਮੂਲੀਅਤ ਸੀ, ਉਹ ਨਜ਼ਰ ਆਉਂਦੀ ਸੀ। ਭਾਵ ਜਿਹੜੇ ਖਾੜਕੂ ਮਰੇ, ਉਹਨਾਂ ਦਾ ਦੋਸ਼ ਵੀ ਭਾਈ ਹਰਮੰਦਰ ਸੰਧੂ ਦੇ ਉੱਤੇ ਲਾਇਆ ਜਾ ਰਿਹਾ ਹੈ। ਤੇ ਦੋਸਤੋ, ਤੀਜਾ ਕਾਰਨ ਬੜਾ ਵੱਡਾ ਕਾਰਨ ਹੈ, ਇਹ ਤੇ ਬਹੁਤ ਵੱਡਾ ਹੀ ਕਾਰਨ ਦੱਸਿਆ। ਕਹਿੰਦੇ ਸਾਕਾ ਨੀਲਾ ਤਾਰਾ ਤੋਂ ਪਹਿਲਾਂ ਸੰਧੂ ਨੇ ਸੰਤਾਂ ਨੂੰ ਮਰਵਾਉਣ ਦੀ ਸਾਜ਼ਿਸ਼ ਰਚੀ ਸੀ, ਸੰਤ ਭਿੰਡਰਾਂ ਵਾਲਿਆਂ ਨੂੰ। ਮਾਨਾਂ ਵਾਲਾ ਕਾਂਡ ਜਿਹੜਾ ਹੋਇਆ ਸੀ, ਕਹਿੰਦੇ ਉਹਦੇ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਨੂੰ ਮਰਵਾਉਣ ਵਾਸਤੇ ਸਾਜ਼ਿਸ਼ ਰਚੀ ਸੀ, ਜਿਹਦੇ ਵਿੱਚ ਹਰਮੰਦਰ ਸੰਧੂ ਸ਼ਾਮਲ ਸੀ। ਇਹ ਦੋਸ਼ ਦੋਸਤੋ ਲਾਇਆ ਗਿਆ। ਤੇ ਜਿਹੜਾ ਚੌਥਾ ਦੋਸ਼ ਹੈ, ਉਹ ਕਹਿੰਦੇ ਆਪਰੇਸ਼ਨ ਬਲੂ ਸਟਾਰ ਦੇ ਵੇਲੇ ਹਰਮੰਦਰ ਸੰਧੂ ਨੇ ਇੱਕ ਵੀ ਗੋਲੀ ਨਹੀਂ ਚਲਾਈ। ਜਦੋਂ ਕਹਿੰਦੇ 1984 ਚ ਅਟੈਕ ਹੋਇਆ, ਉਧਰ ਖਾੜਕੂ ਸਿੰਘ ਗੋਲੀ ਚਲਾਉਂਦੇ ਸੀ, ਬਾਹਰ ਫੌਜਾਂ ਸੀ। ਕਹਿੰਦੇ ਇੱਕ ਵੀ ਗੋਲੀ ਚਲਾਏ ਤੋਂ ਬਿਨਾਂ ਹਰਮੰਦਰ ਸੰਧੂ ਨੇ ਆਪਣਾ ਆਤਮ ਸਮਰਪਣ ਕਰ ਦਿੱਤਾ। ਕਹਿੰਦੇ ਹੱਥ ਖੜ੍ਹੇ ਕਰ ਦਿੱਤੇ ਤੇ ਹੱਥ ਖੜ੍ਹੇ ਕਰਕੇ ਕਹਿੰਦੇ ਕੁਝ ਅਕਾਲੀ ਨੇਤਾ ਨਾਲ, ਆਗੂਆਂ ਨਾਲ, ਫੈਡਰੇਸ਼ਨ ਵਾਲਿਆਂ ਨਾਲ ਤੇ ਕਹਿੰਦੇ ਸਮਰਪਣ ਕਰ ਦਿੱਤਾ ਤੇ ਫੜੇ ਗਏ ਜੁਝਾਰੂਆਂ ਦੀ ਸ਼ਨਾਖਤ, ਇਹ ਦੋਸਤੋ ਉਦੋਂ ਵੀ ਵੱਡਾ ਦੋਸ਼ ਹੈ। ਇਹਦਾ ਮਤਲਬ ਤੇ ਉਹ ਇੱਕ ਟੌਟ ਹੋ ਗਿਆ, ਇੱਕ ਏਜੰਸੀਆਂ ਦਾ ਟੌਟ ਹੋ ਗਿਆ, ਕੈਟ ਹੋ ਗਿਆ। ਜਿਸ ਤਰ੍ਹਾਂ ਵੈਨਾਂ ਦੇ ਵਿੱਚ ਜਿਹੜੇ ਟੌਟ ਹੁੰਦੇ ਸੀ, ਉਹਨਾਂ ਨੂੰ ਪੁਲਿਸ ਬਹਾ ਲੈਂਦੀ ਸੀ, ਕਾਲੇ ਸੀਸਿਆਂ ਵਾਲੀਆਂ ਵੈਨਾਂ ਹੁੰਦੀਆਂ ਸੀ ਤੇ ਵਿੱਚ ਬਹਾ ਕੇ ਉਹਨਾਂ ਨੂੰ ਅੱਡੇ ਤੇ ਖੜ੍ਹਾਉਣ ਦੇ ਕਹਿ ਦਿੰਦੇ ਕਿ ਇੱਥੋਂ ਦੀ ਜਿਹੜੇ ਲੋਕ ਲੰਘਣਗੇ, ਤੁਸੀਂ ਸ਼ਨਾਖਤ ਕਰੋ ਕਿ ਖਾੜਕੂ ਕੌਣ ਹੈ, ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ। ਇਸ ਤਰ੍ਹਾਂ ਕਹਿੰਦੇ ਜਿਹੜੇ ਫੜੇ ਗਏ ਜੁਝਾਰੂ ਸੀ, ਖਾੜਕੂ ਸਿੰਘ ਸੀ, ਉਹਨਾਂ ਦੀ ਸ਼ਨਾਖਤ ਵੀ ਕਰਵਾਈ ਗਈ ਹਰਮੰਦਰ ਸੰਧੂ ਤੋਂ। ਤੇ ਦੋਸਤੋ, ਉਸ ਤੋਂ ਵੀ ਵੱਡੀ ਗੱਲ, ਕਹਿੰਦੇ ਉਹਨਾਂ ਜੁਝਾਰੂਆਂ ਦੇ ਖਿਲਾਫ ਵਾਅਦਾ ਮਾਫ ਗਵਾਹ ਬਣਨ ਲਈ ਰਜ਼ਾਮੰਦ ਹੋ ਗਿਆ ਸੀ ਕਹਿੰਦੇ ਹਰਮੰਦਰ ਸੰਧੂ, ਕਿ ਮੈਂ ਵਾਅਦਾ ਮਾਫ ਗਵਾਹ ਬਣ ਜਾਂਦਾ ਤੇ ਮੈਨੂੰ ਤੁਸੀਂ ਕੁਝ ਰਿਲੀਫ ਦੇ ਦਿਓ। ਇਹੋ ਹੀ ਮਤਲਬ ਹੁੰਦਾ ਵਾਅਦਾ ਮਾਫ ਗਵਾਹ ਦਾ ਕਿ ਆਪਣੀ ਜਾਨ ਬਚਾ ਲੈਣੀ ਤੇ ਦੂਜੇ ਨੂੰ ਫਸਾ ਦੇਣਾ। ਇਸ ਤਰ੍ਹਾਂ ਦੇ ਜਿਹੜੇ ਚਾਰ ਵੱਡੇ ਦੋਸ਼ ਨੇ, ਇਹ ਉਸ ਬੰਦੇ ਨੇ ਲਾਏ ਆ ਜਿਹੜਾ ਆਪ ਕਹਿੰਦਾ ਕਿ ਮੈਂ ਖਾੜਕੂ ਲਹਿਰਾਂ ਦੇ ਵਿੱਚ ਲਗਾਤਾਰ ਗੁਜ਼ਰਿਆ ਹੋਇਆ। ਭਾਵੇਂ ਦਲਜੀਤ ਬਿੱਟੂ ਹੋਵੇ ਤੇ ਪਰਮਜੀਤ ਸਿੰਘ ਪੰਜਵੜ ਹੋਵੇ, ਕਹਿੰਦੇ ਚੋਟੀ ਦੇ ਜਰਨੈਲਾਂ ਦੇ ਨਾਲ ਮੇਰਾ ਵਾਹ ਰਿਹਾ ਹੈ। ਉਹਨਾਂ ਨੂੰ ਚਿੱਠੀਆਂ ਲਿਖ ਕੇ ਦੇਣੀਆਂ, ਪੱਤਰ ਲਿਖਣੇ, ਇਹ ਵੀ ਕਹਿੰਦੇ ਮੇਰਾ ਕੰਮ ਸੀ। ਤੇ ਜਿਹੜਾ ਪੈਗਾਮ ਉਸ ਵੇਲੇ ਪਰਚਾ ਕੱਢਿਆ ਜਾਂਦਾ ਸੀ ਤੇ ਪੈਗਾਮ ਦੇ ਵਿੱਚ ਵੀ ਉਹ ਲਿਖਦੇ ਰਹੇ ਆ। ਤੇ ਦੋਸਤੋ, ਅਜਮੇਰ ਸਿੰਘ ਵੱਲੋਂ ਇਹ ਕਿਤਾਬ ਦੇ ਵਿੱਚ ਆਖਿਆ ਗਿਆ ਤੇ ਜਿਹੜੇ ਬੰਦਿਆਂ ਦਾ ਨਾਂ ਲਿਖਿਆ ਗਿਆ, ਕਹਿੰਦਾ ਪੰਥਕ ਕਮੇਟੀ ਤੇ ਚਾਰ ਜਿਹੜੀਆਂ ਖਾੜਕੂਆਂ ਦੀਆਂ ਜਥੇਬੰਦੀਆਂ ਸੀ, ਪੰਥਕ ਕਮੇਟੀ ਨਾਲ ਮਿਲ ਕੇ ਚੱਲਦੀਆਂ ਸੀ, ਕਹਿੰਦੇ ਉਹਨਾਂ ਨੇ ਇਸ ਕਤਲ ਦੀ ਜ਼ਿੰਮੇਵਾਰੀ ਲੈ ਲਈ ਸੀ ਕਿ ਹਰਮੰਦਰ ਸਿੰਘ ਸੰਧੂ ਨੂੰ ਅਸੀਂ ਮਾਰਿਆ ਤੇ ਮਾਰਿਆ ਇਹਨਾਂ ਚਾਰ ਕਾਰਨਾਂ ਕਰਕੇ ਹੈ। ਤੇ ਦੋਸਤੋ, ਮੈਂ ਪੁੱਛਣਾ ਚਾਹੁੰਦਾ ਹੈ ਕਿ ਇਹਨਾਂ ਚਾਰ ਕਾਰਨਾਂ ਦੇ ਵਿੱਚ ਉਹਨਾਂ ਕੋਲ ਕੀ ਸਬੂਤ ਸੀ? ਜਾਂ ਤੇ ਦੋਸਤੋ ਉਹ ਕੋਈ ਸਬੂਤ ਪੇਸ਼ ਕਰਦੇ ਕਿ ਇੱਥੇ ਹਰਮੰਦਰ ਸੰਧੂ ਮਾੜਾ ਸੀ ਜਾਂ ਰਲਿਆ ਹੋਇਆ ਸੀ, ਫਿਰ ਤੇ ਦੋਸਤੋ ਗੱਲ ਬਣਦੀ ਸੀ। ਪਰ ਇਸ ਤਰ੍ਹਾਂ ਇੱਕ ਐਡੇ ਵੱਡੇ ਨੌਜਵਾਨ ਦਾ, ਜਿਹੜਾ ਸੰਤਾਂ ਦਾ ਅੱਤ ਦਾ ਨਜ਼ਦੀਕੀ ਸੀ, ਉਹਦੇ ਉੱਤੇ ਐਡੇ ਵੱਡੇ ਦੋਸ਼ ਲਾਉਣੇ ਕਿ ਉਹਨੇ ਸੰਤਾਂ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ। ਫਿਰ ਕੀ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਉਹ ਅਣਜਾਣ ਸੀ? ਉਹ ਨਹੀਂ ਜਾਣਦੇ ਸੀ ਕਿ ਮੈਂ ਇੱਕ ਏਜੰਸੀਆਂ ਦੇ ਬੰਦੇ ਦੇ ਨਾਲ ਤੁਰਿਆ ਫਿਰਦਾ, ਕਿ ਮੈਂ ਏਜੰਸੀਆਂ ਦੇ ਬੰਦੇ ਨੂੰ ਇੰਨਾ ਨੇੜੇ ਕਿਉਂ ਲਾਇਆ ਹੋਇਆ, ਇੰਨਾ ਉਹਨੂੰ ਪਿਆਰ ਕਿਉਂ ਕਰਦੇ ਸੀ? ਨਹੀਂ ਦੋਸਤੋ, ਮੈਨੂੰ ਤੇ ਇੰਜ ਲੱਗਦਾ ਹੈ, ਮੇਰੀ ਨਿੱਜੀ ਰਾਏ ਹੈ ਕਿ ਹਰਮੰਦਰ ਸੰਧੂ ਦਾ ਕਤਲ ਤਾਂ ਕੀਤਾ ਗਿਆ ਕਿ ਉਹ ਸਿਆਸਤ ਦੇ ਵਿੱਚ ਆ ਰਿਹਾ ਸੀ ਤੇ ਅੱਗੇ ਵਧ ਰਿਹਾ ਸੀ। ਜਿਹੜੀ ਸਿਆਸਤ ਦੀ ਬਾਗਡੋਰ ਹੈ, ਉਹ ਪੰਜਾਬ ਦੀ ਸੰਭਾਲਣ ਜਾ ਰਿਹਾ ਸੀ ਹਰਮੰਦਰ ਸਿੰਘ ਸੰਧੂ, ਕਿਉਂਕਿ ਉਦੋਂ ਲੋਕ ਖਾੜਕੂਆਂ ਦੇ ਪੱਖ ਦੇ ਵਿੱਚ ਸੀ। ਤੇ ਜੇਕਰ ਵੋਟਾਂ ਦਾ ਬਾਈਕਾਟ ਨਾ ਹੁੰਦਾ ਜਾਂ ਹਰਮੰਦਰ ਸਿੰਘ ਸੰਧੂ ਦਾ ਕਤਲ ਨਾ ਹੁੰਦਾ, ਉਸ ਤੋਂ ਬਾਅਦ ਇਲੈਕਸ਼ਨਾਂ ਆ ਗਈਆਂ ਸੀ ਤੇ ਇਲੈਕਸ਼ਨਾਂ ਦੇ ਵਿੱਚ ਉਹਨੇ ਲੜਨਾ ਸੀ, ਕਿਉਂਕਿ ਉਹਨੇ ਖਾਲਸਾ ਪੰਚਾਇਤਾਂ ਪਿੰਡਾਂ ਦੇ ਵਿੱਚ ਬਣਾਉਣ ਦਾ ਐਲਾਨ ਕਰਤਾ ਸੀ। ਉਹਦਾ 24 ਜਨਵਰੀ ਨੂੰ ਉਹਦਾ ਕਤਲ ਹੋਇਆ, 26 ਜਨਵਰੀ ਤੋਂ ਉਹਨੇ ਖਾਲਸਾ ਪੰਚਾਇਤਾਂ ਪਿੰਡਾਂ ਦੇ ਵਿੱਚ ਬਣਾਉਣੀਆਂ ਸ਼ੁਰੂ ਕਰਨੀਆਂ ਸੀ। 2 ਦਿਨ ਪਹਿਲਾਂ ਉਸ ਨੌਜਵਾਨ ਦਾ ਕਤਲ ਕਰ ਦਿੱਤਾ। ਦੋ ਖਾੜਕੂਆਂ ਨੇ ਉਹਦੇ ਘਰ ਦੇ ਵਿੱਚ ਜਾ ਕੇ ਧੋਖੇ ਨਾਲ ਉਹਦਾ ਕਤਲ ਕਰ ਦਿੱਤਾ, ਜਿਹੜਾ ਕਿ ਬੜਾ ਮੰਦਭਾਗਾ ਸੀ। ਜਿਹੜੇ ਬੰਦਿਆਂ ਨੇ ਜ਼ਿੰਮੇਵਾਰੀ ਲਈ ਹੈ, ਉਹਨਾਂ ਦੇ ਵਿੱਚੋਂ ਭਾਈ ਦਲਜੀਤ ਸਿੰਘ ਬਿੱਟੂ ਅਜੇ ਵੀ ਜਿਉਂਦੇ ਹੈ। ਇਹ ਗੱਲ ਭਾਈ ਦਲਜੀਤ ਸਿੰਘ ਬਿੱਟੂ ਇਹਨੂੰ ਸਾਫ਼ ਕਰ ਸਕਦੇ ਆ, ਗੱਲ ਨੂੰ ਦੱਸ ਸਕਦੇ ਆ ਕਿ ਉਹਨਾਂ ਨੇ ਕਿਸ ਭੁਲੇਖੇ ਦੇ ਵਿੱਚ ਜਾਂ ਕੋਈ ਪੱਕਾ ਉਹਨਾਂ ਕੋਲੇ ਸਬੂਤ ਸੀ ਕਿ ਉਹਨਾਂ ਨੇ ਹਰਮੰਦਰ ਸੰਧੂ ਨੂੰ ਕਤਲ ਕਰ ਦਿੱਤਾ, ਮਾਰ ਦਿੱਤਾ, ਤੇ ਇਹ ਜਿਹੜੀ ਜ਼ਿੰਮੇਵਾਰੀ ਲਈ ਸੀ ਕਿ ਉਹਨਾਂ ਨੇ ਸਹੀ ਲਈ ਸੀ। ਇਹ ਗੱਲਾਂ ਦੋਸਤੋ ਦੱਸਣੀਆਂ ਚਾਹੀਦੀਆਂ, ਨਹੀਂ ਤਾਂ ਸ਼ੱਕ ਦੇ ਵਿੱਚ ਕਿਸੇ ਏਡੇ ਵੱਡੇ ਆਗੂ ਦਾ ਕਤਲ ਕਰ ਦੇਣਾ ਬਹੁਤ ਮੰਦਭਾਗਾ ਸੀ, ਕਿਉਂਕਿ ਇਹ ਬੰਦੇ ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਸੀ, ਇਹ ਇਲੈਕਸ਼ਨਾਂ ਦਾ ਬਾਈਕਾਟ ਕਰਦੇ ਆਉਂਦੇ ਸੀ। ਪਹਿਲਾਂ ਇਹਨਾਂ ਨੇ ਜਿਹੜੀਆਂ 1999 ਦੀਆਂ ਐਮਪੀਆਂ ਦੀਆਂ ਇਲੈਕਸ਼ਨਾਂ ਸੀ, ਉਹਨਾਂ ਦਾ ਬਾਈਕਾਟ ਕਰਿਆ, ਪਰ ਮਾਨ ਸਾਹਿਬ ਨੇ ਧੱਕੇ ਨਾਲ ਇਲੈਕਸ਼ਨਾਂ ਲੜੀਆਂ ਤੇ ਉਹ 8 ਸੀਟਾਂ ਜਿੱਤ ਗਏ ਸੀਗੇ। ਉਦੋਂ ਬਾਅਦ 91 ਦੇ ਵਿੱਚ ਇਲੈਕਸ਼ਨ ਆਈ, ਜਿਹੜੀ ਰਿਜੈਕਟ ਕਰਤੀ ਸੀ, ਚੰਦਰ ਸ਼ੇਖਰ ਦੀ ਸਰਕਾਰ ਟੁੱਟ ਗਈ, ਉਹ ਰਿਜੈਕਟ ਹੋ ਗਈ। ਫੇਰ ਦੋਸਤੋ ਫਰਵਰੀ 1992 ਚ ਇਲੈਕਸ਼ਨਾਂ ਹੋਈਆਂ, ਉਹਨਾਂ ਦਾ ਖਾੜਕੂਆਂ ਨੇ, ਇਹੀ ਚਾਰ ਜਥੇਬੰਦੀਆਂ ਨੇ ਤੇ ਇਹਨਾਂ ਸਿੰਘਾਂ ਨੇ ਬਾਈਕਾਟ ਕਰਤਾ ਸੀ ਕਿ ਇਲੈਕਸ਼ਨ ਨਹੀਂ ਲੜਨੀ। ਨਾ ਮਾਨ ਲੜ ਸਕਿਆ, ਨਾ ਸ਼੍ਰੋਮਣੀ ਅਕਾਲੀ ਦਲ ਲੜ ਸਕਿਆ, ਕਾਂਗਰਸ ਨੂੰ ਮੈਦਾਨ ਖਾਲੀ ਕਰਕੇ ਦੇ ਦਿੱਤਾ। ਤੇ ਫਿਰ ਬਾਅਦ ਦੇ ਵਿੱਚ ਕੀ ਹੋਇਆ? ਸਿਰਫ 15% ਵੋਟਾਂ ਲਿਜਾ ਕੇ ਕਾਂਗਰਸ ਨੇ ਨਜਾਇਜ਼ ਆਪਣੀ ਸਰਕਾਰ ਬਣਾ ਲਈ। ਤੇ ਦੋਸਤੋ ਫਿਰ ਜਿਹੜਾ ਨੌਜਵਾਨਾਂ ਦਾ ਕਤਲੋ ਗਾਰਤ ਹੋਈ ਹੈ, ਖੂਨ ਦੀ ਹੋਲੀ ਖੇਡੀ ਗਈ, ਕਿਸੇ ਤੋਂ ਭੁੱਲੀ ਨਹੀਂ। ਤੇ ਜੇ ਕਿਤੇ ਇਲੈਕਸ਼ਨ ਲੜ ਲੈਂਦੇ ਤੇ ਦੋਸਤੋ ਇੰਨਾ ਕਤਲੇਆਮ ਸ਼ਾਇਦ ਨਾ ਹੁੰਦਾ। ਪਰ ਇਹ ਉਹਨਾਂ ਖਾੜਕੂ ਸਿੰਘਾਂ ਦਾ ਪੱਖ ਸੀ, ਹੋ ਸਕਦਾ ਆਪਣੇ ਥਾਂ ਤੇ ਉਹ ਵੀ ਠੀਕ ਹੋਣ, ਕਿਉਂਕਿ ਉਹ ਖਾਲਿਸਤਾਨ ਦੀ ਲੜਾਈ ਲੜ ਰਹੇ ਸੀ। ਉਹ ਕਹਿੰਦੇ ਸੀ ਕਿ ਇਹਨਾਂ ਇਲੈਕਸ਼ਨਾਂ ਦੇ ਨਾਲ ਕੁਝ ਨਹੀਂ ਬਣਨਾ।
ਇਹਨਾਂ ਨੇ ਇਹ ਤੇ ਬੁਰਕੀ ਸਿੱਟੀ ਹੈ ਸਰਕਾਰ ਨੇ, ਅਸੀਂ ਤੇ ਸਿੱਧਾ ਐਲਾਨ ਕਰਾਵਾਂਗੇ। ਇਸ ਤਰ੍ਹਾਂ ਦੋਸਤੋ ਇਹ ਗੱਲ ਸੀ। ਹਰਮੰਦਰ ਸੰਧੂ ਦੇ ਕਤਲ ਦੀ ਜ਼ਿੰਮੇਵਾਰੀ ਇਹਨਾਂ ਚਾਰ ਜਥੇਬੰਦੀਆਂ ਨੇ ਤੇ ਇਹਨਾਂ ਬੰਦਿਆਂ ਨੇ ਲੈ ਲਈ ਸੀ। ਹੁਣ ਕਿਤਾਬ ਦੇ ਵਿੱਚ ਪਤਾ ਲੱਗਿਆ, ਮੈਨੂੰ ਇੰਜ ਸੀ ਕਿ ਉਹਦਾ ਪਤਾ ਨਹੀਂ ਕਿ ਕਤਲ ਕਿਹਨਾਂ ਨੇ ਕੀਤਾ ਹੈ, ਕਿ ਕਿਤੇ ਉਹ ਭੁਲੇਖੇ ਦੇ ਵਿੱਚ ਹੀ ਗੱਲ ਤੁਰੀ ਆਉਂਦੀ ਹੈ ਕਿ ਕੌਣ ਬੰਦੇ ਉਹਨੂੰ ਆ ਕੇ ਘਰੇ ਮਾਰ ਗਏ ਸੀ, ਪਰ ਇਹਨਾਂ ਨੇ ਜ਼ਿੰਮੇਵਾਰੀ ਲਈ ਸੀ ਕਿ ਅਸੀਂ ਮਾਰੇ ਹੈ। ਫਿਰ ਤੇ ਦੋਸਤੋ ਗੱਲ ਜਿਹੜੀ ਦੁੱਧ ਵਾਂਗੂ ਸਾਫ਼ ਹੋ ਗਈ ਸੀ, ਪਰ ਬੜਾ ਮੰਦਭਾਗਾ ਸੀ ਇਸ ਤਰ੍ਹਾਂ ਏਡੇ ਵੱਡੇ ਆਗੂ ਦਾ ਕਤਲ ਕਰਨਾ, ਜਿਹੜਾ ਸੰਤਾਂ ਦਾ ਅੱਤ ਦਾ ਨਜ਼ਦੀਕੀ ਸੀ। ਇੰਨੀਆਂ ਕੁ ਵਿਚਾਰਾਂ ਸੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।